ਉਹ ਦੇਖ ਕਪਾਚ ਸਿੱਖੇ ਹੋਏ ਬਾਬਾ, ਫੜਾ ਦੇ ਉਹਨੂੰ।
L'altra. Seguici. Dai, guarda cosa ti dà.
ਹਾਂ,
Nikita.
ਓ ਹੈਲੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਵੀ ਜੱਸਾ ਦਾ ਸਵਾਗਤ। ਹੁਣ ਮੈਂ ਚੱਲਿਆ ਸੈਰ ਤੇ।
ਹੁਣ ਅਸੀਂ ਚੱਲੇ ਵੀ ਸੈਰ ਤੇ ਚੱਲੀਏ ਵੀਰ, ਆ ਜਾਓ, ਨਾਲੇ ਤੁਹਾਨੂੰ ਕਰਾਉਣੇ ਸੈਰ ਤੇ ਨਾਲੇ ਅਸੀਂ ਕਰਕੇ ਆਉਨੇ ਆ।
ਹਾਂਜੀ, ਤੇ ਤੁਹਾਨੂੰ ਸਾਰਾ ਕੁਝ ਦਿਖਾਊਏ।
ਚੱਲ ਆ ਜਾ। ਵਾਹ ਬਾਈ, ਵੈਸੇ ਬਹੁਤ ਤੇਜ਼ ਚੱਲਣ ਲੱਗ ਗਈ ਆ। ਧੁੱਪ ਨਿਕਲੀ ਹੋਈ ਆ ਪਰ ਧੁੱਪ ਅਜੇ ਬਿਲਕੁਲ ਵੀ ਜਾਨ ਨਹੀਂ ਹੈਗੀ। ਹਵਾ ਚੱਲਦੀ ਬਹੁਤ ਠੰਡੀ ਤੇ ਠਰੇ ਪਏ ਅਸੀਂ। ਹਾਂ ਪੁੱਤ, ਹੈਂ ਕਿਆ
ਬੰਦੇ ਜਾਊਏ ਨੇ ਨਾ ਭੱਜੂਏ।
ਹਾਂ ਲਿਆਉਂਗੇ ਉਹ ਵੀ। ਅੱਛਾ ਅੱਛਾ,
ਉੱਠ ਦੇ
ਜਾਣਾ ਕਹਾਂ ਨੂੰ?
ਸੈਰ ਤੇ ਜਾਣਾ ਵਾ।
ਸੈਰ ਤੇ ਜਾਣਾ, ਸੈਰ ਤੇ ਤਾਂ ਜਾਣਾ। ਹਵਾ ਬਹੁਤ ਠੰਡੀ ਚੱਲਦੀ ਪੁੱਤ।
ਫਿਰ ਹਾਂ ਤਾਂ ਥੱਕੂਆ।
ਹਾਂ ਚੱਲ ਫਿਰ ਆ ਜਾ, ਦੇਖੀ ਜਾਊਗੀ।
ਸੈਰ ਤੇ ਦੇਖ ਕੇ ਆਉਣਾ ਕਿਆ ਹੈ।
ਦੇਖ ਲੈ ਜਾ, ਕਿਆ ਦੇਖਣਾ ਵਾ। ਅੱਜ ਨਹੀਂ ਹੈਗੇ ਰੇਸਾਂ ਉੱਥੇ ਇਹਨਾਂ ਦੌੜਾਂ 'ਚ, ਅੱਜ ਨਹੀਂ ਹੈਗੇ ਰੇਸਾਂ ਉੱਥੇ ਕੁਝ ਵੀ।
ਕੀ
ਅੱਛਾ, ਮੈਨੂੰ ਹੁਣ ਪਤਾ ਲੱਗਿਆ ਤੂੰ ਕਾਹਤੇ ਆ। ਇਹ ਹੈ ਬਈ ਰੇਸਾਂ ਕਰਕੇ ਉੱਥੇ ਰੇਸਾਂ ਚੱਲਦੀਆਂ ਕਿਤੇ ਬੱਚਿਆਂ ਦੀਆਂ।
ਮੈਂ ਦੇਖ ਕੇ ਆਊਂਗਾ क्या ਹੈਗਾ क्या ਨਹੀਂ ਹੈਗਾ।
ਹਾਂ Okay okay.
ਪਾਪਾ,
ਬਾਕੀ ਪੰਜਾਬੀ ਦਾ ਆਪਾਂ ਨੇ ਚੰਗੀ ਤਰ੍ਹਾਂ ਸਿਖਾਤੀ ਇਹਨਾਂ ਨੂੰ। ਕੋਈ ਮੈਂ ਨਾ ਇੰਡੀਆ ਵਾਲੇ ਵੀ ਇੰਨੀ ਚੰਗੀ ਪੰਜਾਬੀ ਨਹੀਂ ਬੋਲਦੇ ਹੋਣੇ ਜਿੰਨੀ ਚੰਗੀ ਇਹ ਪੰਜਾਬੀ ਬੋਲ ਲੈਂਦੇ ਆ। ਆਹ ਦੇਖ ਘਾਹ ਤੇ ਕਿੰਨੇ ਪੱਤੇ ਡਿੱਗੇ ਹੋਏ, ਦੇਖ ਧਿਆਨ ਨਾਲ। ਹੋਰ ਇਹਦੇ ਉੱਪਰੋਂ ਡਿੱਗਦੇ। ਦੇਖ ਕਿੰਨਾ ਸੋਹਣਾ ਮੌਸਮ ਹੈ, ਕਿੰਨੀ ਸੋਹਣੀ ਹਵਾ ਚੱਲਦੀ ਦੇਖ ਅੱਜ। ਹਾਂ
ਇਹ ਤਾਂ ਜੰਨਤ ਵਾ, ਹਵਾ ਥੋੜੀ ਆ।
ਹਾਂ
ਇਹ ਤਾਂ ਜੰਨਤ ਵਾ।
ਆਹੋ ਹਵਾ ਹੀ ਆ ਪੁੱਤ ਇਹ, ਨੇਰੀ ਹੋਰ ਹੁੰਦੀ, ਹਵਾ ਹੋਰ ਹੁੰਦੀ ਹੈ।
ਹੁੰਦਾ
ਉਹ ਹਾਂ ਬਈ ਹਾਂ, ਇੱਥੇ ਵੀ ਲਾਤਾ, ਸੱਚੀ ਗੱਲ ਆ।
ਤਾਂ ਦੇਖਿਆ ਨੀ ਤਾਂ।
ਹਾਂ ਉਦਣ ਹੈ ਨਹੀਂ ਤਾਂ ਹਨਾ।
ਹਾਂਜੀ, ਮੈਂ ਕੀ ਇਹਦੇ ਘਰ ਦੇਖ।
ਹਾਂ ਚਿੜੀਆਂ ਦੇ ਘਰ ਦੇਖ ਲੈ, ਛੇਤੀ ਕਰ। ਉੱਦਾਂ ਵੈਸੇ ਅੱਜ ਮੌਸਮ ਬਹੁਤ ਸੋਹਣਾ, ਧੁੱਪ ਨਿਕਲੀ ਹੋਈ ਹੈ, ਪਰ ਹਵਾ ਨੇ ਕੰਮ ਖਰਾਬ ਕਰਿਆ ਹੋਇਆ। ਜਦੋਂ ਹਵਾ ਵੱਜਦੀ ਹੈ ਨਾ ਤਾਂ ਮੂੰਹ ਮਾਂ ਬੁੱਲ ਬੱਲ ਸਾਰਾ ਕੁਝ ਪਾੜ ਦਿੰਦੀ ਹੈ। ਆ ਪੁੱਤ, ਹਾਂ ਸਾਰੇ ਪਾਸੇ ਲਾਤੇ। ਇਹਨੂੰ ਹੁਣ ਲਿਖਿਆ ਹੈ ਨਹੀਂ, ਘਰੇ ਟੀਵੀ ਦੇਖੀ ਜਾਂਦਾ ਬੈਠਾ ਇਹ। ਹੁਣ ਇੱਥੇ ਮਾੜਾ ਮੋਟਾ ਖੇਲ ਖੂਲ ਲੈਂਦਾ।
ਅੱਲਾ ਸੱਤ ਨਹੀਂ ਕਰਨਾ।
ਚੱਲ ਆ ਪਾਣੀ ਦਿਖਾ ਕੇ ਲਗਾ ਫਿਰ, ਆ ਜਾ।
ਸੱਤ ਕੋਈ ਵੀ ਨਹੀਂ ਜਾਂਦਾ ਉੱਥੇ ਪਾਪਾ।
ਹਾਂ
ਉੱਥੇ ਭੂਤ ਬਣਾਏ ਹੋਏ ਆ।
ਭੂਤ ਬਣਾਏ ਹੋਏ ਆ, ਚੱਲ ਫਿਰ ਆ ਜਾ।
ਹਾਂਜੀ, ਉੱਥੇ ਉਹਦੇ ਵਾਲੇ ਭੂਤ ਆ ਉੱਥੇ।
ਇੱਥੇ ਨੀ ਜਾਣਾ।
ਓਕੇ, ਨਹੀਂ ਜਾਂਦੇ। ਉਹ ਉਹ
ਉੱਥੇ ਆ।
ਉਹ ਦਿਖਾਉਣਾ, ਗੋਦੀ ਚੱਕ ਲੈ ਤੈਨੂੰ ਪਹਿਲਾਂ।
ਗੋਦੀ।
ਹਾਂ, ਗੋਦੀ ਚੱਕ ਕੇ ਦਿਖਾਉਂਗਾ। ਤੂੰ ਛੋਟਾ ਹੈ, ਤੈਨੂੰ ਤਾਂ ਨਹੀਂ ਦਿਖਦਾ ਪੁੱਤ। ਆ ਜਾ। ਉਨੋ ਦੂਏ ਤਾ ਉਹ ਦੇਖ, ਦੇਖਦਾ? ਇੱਧਰ ਵੀ ਦੇਖ ਪਿੱਛੇ।
ਪਾਪਾ, ਪਿੱਛੇ ਮਾਰਫਾ ਤੇ ਸਿੱਟਿਆ ਹੋਇਆ ਪਿੱਛੇ ਹਨਾ।
ਹਾਂ ਹੈਂ ਹਾਂ,
ਬਰਫ ਕਾਤੇ ਨਹੀਂ?
ਉਹ ਬਰਫ਼ ਪੁੱਤ ਦੱਸੀ ਹੋਈ ਸੀ, ਬਰਫ਼ ਪਈ ਨਹੀਂ ਹੈਗੀ ਬਈ। ਸਾਡੇ ਦੱਸੀ ਵੀ ਦੀ ਰਾਤ ਬਰਫ਼ ਪੈਣੀ ਹੈ, ਉਹ ਬਰਫ਼ ਪਈ ਨਹੀਂ ਹੈਗੀ।
ਨਹੀਂ, ਵਿੱਚ ਹਨਾ ਲੋਕਾਂ ਨੇ ਬਰਫ ਕਾਤੇ ਤੇ ਸਿੱਟੀ ਹੋਈ
ਵਿੱਚ ਕਿੱਥੇ? ਪਾਣੀ 'ਚ ਥੋੜ੍ਹਾ ਬਰਫ਼ ਹੁੰਦੀ। ਨੋ ਨੋ ਸੋ ਪਤਾ ਨਹੀਂ।
ਲੋਕਾਂ ਨੇ।
ਕਈ ਗੱਲਾਂ ਇਹੋ ਜਿਹੀਆਂ ਪੁੱਛਦੇ ਆ ਇਹ ਜਿਨ੍ਹਾਂ ਦਾ ਕੋਈ ਜਵਾਬ ਹੀ ਨਹੀਂ ਹੁੰਦਾ। ਹੁਣ ਬੰਦਾ ਸੋਚਦਾ ਵੀ ਕਿਆ ਕਹਾਂ, ਕਿਆ ਨਾ ਕਹਾਂ। ਦੇਖ ਲਿਆ ਹੁਣ ਤਾਂ ਪਾਣੀ। ਇਸ ਟਾਈਮ ਸੂਰਜ ਬਿਲਕੁਲ ਚਰਚ ਦੇ ਉੱਪਰ ਖੜਾ ਹੈ ਤੇ ਸਿੱਧਾ ਸਾਡੇ ਮੱਥੇ ਤੇ ਵੱਜ ਰਿਹਾ, ਪਰ ਇਹਦਾ ਮਤਲਬ ਕੋਈ ਨਹੀਂ ਹੈਗਾ ਕਿਉਂਕਿ ਠੰਡ ਉਨੀ ਹੋ ਫੇਰ ਵੀ।
ਸਾਰੇ ਅੰਦਰ ਅੰਦਰ ਫਸ ਹੋ ਗਏ। ਬਾਏ ਬਾਏ।
ਚਲੋ ਆਜੋ ਹੁਣ ਚਲਿਏ। ਹਾਂ, ਤੇਰਾ ਬਣ ਗਿਆ ਕਸਟੇਲੋ ਤੇਰੀ। ਲੋ ਵੀ Joban ਹੁਣ ਕਰਤੱਬ ਦਿਖਾਉਣ ਲੱਗਾ ਤੁਹਾਨੂੰ। ਚੱਲ Joban। ਉਹ ਦੇਖੋ ਜੀ, ਐ ਲਟਕ ਜਾਂਦਾ ਮੁੰਡਾ ਇਹ। ਹਾਂ, ਲੋ ਜੀ, ਹੁਣ ਅਸੀਂ ਚੱਲੇ ਆ
ਛੋਟੀ ਦੁਕਾਨ।
ਹਾਂ, ਛੋਟੀ ਦੁਕਾਨ ਤੇ ਚੱਲੇ ਆ ਅਸੀਂ ਇੱਕ। ਇਹਨੂੰ ਦਵਾਉਣਾ ਉੱਥੇ ਤਾਂ ਪੀਣੇ ਵਾਲਾ, ਪੀਣੇ ਵਾਲਾ ਦੇਣਾ।
ਹਾਂਜੀ।
ਹਾਂਜੀ, ਪੀਣ ਵਾਲਾ ਦੇਣਾ ਜੀ ਨੇ, ਉਹ ਦਵਾਉਣਾ ਇਹਨੂੰ, ਫਿਰ ਜਾਣਾ ਘਰ ਨੂੰ। ਲੋ ਜੀ, ਆਪਣਾ ਸਮਾਨ ਲਿਆਇਆ ਇਹ, ਬਾਕੀ ਸਮਾਨ ਸਾਡਾ ਮਿਲਿਆ ਨਹੀਂ। ਦੇਖੀ ਸਾਈਕਲ ਉਹਨੇ, ਉਹ ਭਰਾਵਾ ਗਿਰ ਨਾ ਜਾਇਓ, ਦੋ ਦੋ ਖੜੇ ਫਿਰੇ ਮਨੋਪਾਤੀ ਨਾਲ ਤੇ। Joban ਹਜੇ ਘਰੇ ਬੜੇ ਨਹੀਂ ਆ ਕੇ ਜਿਹੜੇ ਖੋਲ ਲਿਆ। ਲੈ ਮੈਨੂੰ ਦੇ ਥੋੜਾ ਜਿਹਾ ਨਾ ਕਦੇ
ਨਾ। ਮੇਰਾ ਹੈ।
ਤੇਰਾ।
ਹਾਂਜੀ।
ਓਕੇ। ਲੋ ਜੀ, ਰਸਮਦੀਪ ਰਹਿ ਗਈ ਸੀ ਬਲੌਗ ਚ ਆਉਣ ਤੋਂ। ਇਹ ਮੈਕ ਲਾਈ ਫਿਰਦੀ ਮੇਰਾ। ਹਾਂ, ਹੈਲੋ ਹੈਲੋ, ਖਰਾਬ ਹੋ ਗਿਆ ਪੁੱਤ ਇਹ, ਨਵਾਂ ਲੈ ਕੇ ਨਵਾਂ ਮੰਗਾਉਂਗਾ।
ਇਹ ਚੱਲਦਾ ਹੈ, ਦੇਖੋ। ਅਦਬ।
ਅੱਛਾ ਚੱਲ ਹੁਣ ਪਾਪਾ ਨੇ ਕੰਮ ਤੇ ਜਾਣਾ, ਕੰਮ ਤੇ ਜਾਣਾ ਹੁਣ।
ਨਹੀਂ। Hello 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 hello.
ਅਰੇ ਕਿੰਨੇ ਪੈਸੇ? ਉਹ ਖੜ ਜਾ, ਮੇਰੇ ਆ ਉਹ ਕਫੇ ਵਾਲੇ ਆ, ਕਫੇ ਆ।
ਆ ਮੇਰੇ ਆ।
ਫੜਾ ਫੜਾ, ਕਫੇ ਪੀਣੀ ਹੈ ਜੀ, ਰੱਖਦੀ ਕਿ ਨਹੀਂ?
ਕਦੇ ਨਹੀਂ ਪੀਣੀ। ਨਹੀਂ ਨਹੀਂ, ਮੈਂ ਪੀਣੀ ਆ।
ਕਫੇ ਪੀਣੀ ਪੁੱਤ।
ਕਿੰਨੇ?
ਉਹਨਾਂ ਰੋਪ ਕਰ ਜਾ, ਚੱਲ ਚੁੱਪ। ਉਹ ਮੈਂ ਕਿਹਾ ਦਿਖਾ ਤੇਰਾ ਮੈਕ ਦੇਖਣਾ, ਮੈਂ ਤਾਂ ਮੈਂ ਲਾਇਆ ਪਿਆ ਨੇ ਵੀ। ਅਰੇ ਭਾਈ ਨਹੀਂ ਮੈਂ ਲਾਇਆ ਵਾ ਦੇਖ।
ਮੈਂ ਪਾਪਾ ਨਾਲ ਖੇਡਣਾ।
ਉਹ ਪਾਪਾ ਨਾਲ ਖੇਡਣਾ, ਪਾਪਾ ਨੇ ਕੰਮ ਤੇ ਜਾਣਾ ਪੁੱਤ ਹੁਣ। ਓਕੇ, ਬਾਏ ਕਰ ਦੋ ਪਾਪਾ ਨੂੰ।
ਅੰਮਾ ਮੈਂ ਤਾਂ
ਕੰਮ ਤੇ ਜਾਣਾ ਪੁੱਤ ਹੁਣ ਮੈਂ।
ਚੱਲ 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 ਚੱਲ, ਬਾਏ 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 ਬਾਏ। ਮੈਂ ਕਰ ਲਈ ਨੀ ਬਾਏ
ਮੈਂ ਨਹੀਂ ਕਰਨੀ,
ਬਾਏ।
ਮੈਂ ਨਹੀਂ ਕਰਨੀ। ਬਾਏ।
ਆਏ ਹਾਏ ਹਾਏ ਹਾਏ। ਲੋ ਜੀ, ਉਹ Joban ਨੂੰ ਤਾਂ ਮੈਂ ਰੋਂਦੇ ਛੱਡ ਕੇ ਆਇਆ ਹੁਣ, ਕਹਿੰਦਾ ਖੇਡਣਾ ਹਜੇ ਹੋਰ, ਪਰ ਮੇਰਾ ਕੰਮ ਦਾ ਟਾਈਮ ਦਾ ਹੋ ਗਿਆ ਸੀ ਉੱਧਰ, ਕੰਮ ਤੇ ਲੱਗਣਾ ਹੋਊਗਾ, ਲੇਟ ਹੀ ਹੋ ਗਿਆ ਮੈਂ ਅੱਜ ਪੰਜ ਦਸ ਮਿੰਟ। ਹੁਣ ਚੱਲੀਏ ਕੰਮ ਤੇ। ਪਹਿਲਾਂ ਕੱਲ੍ਹ ਮੈਂ Joban ਨੂੰ ਲਿਆਇਆ ਸੀ ਪਾਰਕ ਤੇ ਉਹ ਤੋਂ ਬਾਅਦ ਚਲੇ ਗਏ ਸੀ ਕੰਮ ਤੇ, ਤੇ ਰਸਮ ਰੌਲਾ ਪਾਉਣ ਲੱਗ ਗਈ ਸੀ। ਅੱਜ ਅਸੀਂ ਫੇਰ ਆਏ ਆ ਪਾਰਕ ਦੇ ਵਿੱਚ। ਅੱਜ ਹੋ ਗਿਆ ਦਿਨ ਸ਼ਨੀਵਾਰ। ਕਿੱਥੇ ਬਰਫ਼? ਹਾਂ ਪੁੱਤ, ਕੋਰਾ ਪਿਆ ਵਾ, ਚੱਕੀ ਤਾਂ ਆ ਦੇਖ ਆ ਵੀ ਉਰੇ ਪੁੱਤ ਐਸਾ ਕਰਦੇ ਆ ਕਿਉਂਕਿ ਉਰੇ ਧੁੱਪ ਨਹੀਂ ਆਉਂਦੀ ਹੈਗੀ। ਓਕੇ, ਜਿੱਥੇ ਸੂਰਜ ਨਹੀਂ ਆਉਂਦਾ ਉੱਥੇ ਇੱਦਾਂ ਰਹਿੰਦਾ। ਤੇ ਠੰਡ ਬਹੁਤ ਜ਼ਿਆਦਾ, ਤਕਰੀਬਨ ਇੱਕ ਡਿਗਰੀ ਟੈਂਪਰੇਚਰ ਆ ਹੁਣ ਫਿਲਹਾਲ ਇਸ ਟਾਈਮ। ਉਹ ਸੂਰਜ ਨਿਕਲਿਆ ਆ, ਟਾਈਮ ਤਕਰੀਬਨ ਗਿਆਰਾਂ। ਹਾਂ, ਡੋਗੀ ਆ ਗਿਆ, ਡੋਗੀ ਉਹ ਖੇਡਦੇ ਪੁੱਤ ਤਾਂ। ਹਾਂ, ਉਦਣ ਵਾਲੀ ਇਹ ਵੀ ਆ ਗਏ, ਆ ਗਏ ਮੇਰੇ ਕੋਲ। ਚਾਓ
Guarda, eh, guarda che brava. Se me lo fa prendere.
ਔਰ
Nala! Dai, vieni qua. Dai.
ਬਿਸ ਹਾਂ,
Sedute, sedute, vieni qua. Seduta, sedute.
ਉਹ ਕਹਿੰਦਾ ਵੀ ਬਹਿ ਜਾ, ਬੈਠ ਗਏ।
Zampa, zampa, l'altra.
ਹਾਂ, ਉਹ ਦੇਖ ਕਪਾਚ ਸਿੱਖੇ ਹੋਏ ਬਾਬਾ, ਫੜਾ ਦੇ ਉਹਨੂੰ।
Sedute. Dai, guarda cosa ti dà.
ਹਾਂ,
Nikita.
ਓ ਇਹ ਲੈ ਲੈ Joban ਤੋਂ ਵੀ। ਵੱਜੇ ਤੈਨੂੰ ਦੰਦ ਨਹੀਂ ਵੱਜਿਆ? ਹਾਂ,
Guarda, eh, guarda cosa fa.
ਉਹ ਦੇਖ, ਉਹ ਦੇਖੀ, ਔਰ ਸੋਤੋ ਥੱਲੇ ਲੰਘ।
Sotto, sotto. Rotola, gira.
ਹਾਂ,
ਕੁਛ ਨਹੀਂ ਹੋ।
ਚੱਕ ਕੇ ਲਿਆਉਗੀ। ਹਾਂ ਹੂੰ
ਪਾਪਾ
Vieni qua tu.
ਕੁਛ ਨਹੀਂ ਕਰਦੇ।
Lei abbaia e basta.
ਸੀ
Ti arriva. Guarda che te lo porta a te. Vuoi vedere che a te lo fa laggiù, a te lo fa prendere.
Ah, grazie.
Pronti?
No, hanno visto.
Guarda, eh.
<laughs>
Guarda. Facciamo una. Lei che è furba. A me vuoi vedere che a me non lo fa prendere, a te sì, guarda, eh. Giù, da là, da là, giù.
Guarda, ਰਸਮ,
No, il pallone no.
ਚੱਲ ਮਾਰ ਦੇ ਉਧਰ,
Guarda, te lo fa prendere. Tiralo a me, sotto.
ਮਾਰ ਉਧਰ।
Brava.
ਹਾਂ,
Guarda. A me no.
Come mai?
ਤੈਨੂੰ ਫੜਾਉਂਦਾ ਲਿਆ ਕੇ, ਤੇਰੇ ਨਾਲ ਖੇਲਦਾ ਉਹ, ਕਹਿੰਦਾ ਕਹਿੰਦਾ ਮੈਨੂੰ ਨਹੀਂ ਦਿੰਦਾ ਹੈਗਾ।
I bambini lo fa prendere, i grandi no.
ਹਾਂ,
Eh. Dov'è il tuo gioco? Dov'è?
ਬੱਚਿਆਂ ਨਾਲ ਖੇਡਦਾ ਉਹ।
Vieni qua.
ਹੂੰ, ਹੋਰ ਉਧਰ ਹੀ ਜਾਂਦਾ, ਕਹਿੰਦਾ ਮੇਰੇ ਕੋਲ ਨਹੀਂ ਆਉਂਦਾ।
ਮੈਂ
ਉਹ ਦੇਖ ਬੱਲੇ।
Sono abituato perché ce l'ho anch'io il cane.
Eh, adesso ti faccio vedere una cosa. Prendi il gioco. Volo! Guarda che bravo anche a prendere la volo. Volo!
ਓ ਬਰਾਵੋ।
Nichi tardi, adesso andiamo. Questo se non vai abbaia. Guarda che me non lo fa prendere a testa.
ਉਧਰ ਖੜਿਆ, ਕੁਝ ਨਹੀਂ ਕਹਿੰਦਾ ਤੈਨੂੰ।
Pronti? Vai! Andiamo.
ਆ ਕੇ ਆਪਣਾ ਖੇਡਣ ਚੱਲੇ।
Andiamo che lasciamo giocare i bambini.
ਹਾਂ,
Andiamo, salutate bene.
ਚਾਓ ਚਾਓ ਚਾਓ। ਅਸੀਂ ਭੁੱਲ ਗਿਆ ਤਾਂ ਬਾਈ।
Grazie mille.
Prego prego।
Ciao, grazie.
ਚਾਓ ਚਾਓ ਚਾਓ।
Ciao. Andiamo, dov'è il tuo gioco? Dai.
ਬਾਲੇ ਟ੍ਰੇਨਡ ਕਰੇ ਹੋਏ ਬਾਈ ਨੇ ਬਾਈ ਡੌਗੀ, ਜਿੱਦਾਂ ਕਹਿੰਦਾ ਨਾ ਉਦਾਂ ਹੀ ਕਰਦੇ ਆ ਉਹ। ਇੱਕ ਦਿਨ ਪਹਿਲਾਂ ਵੀ ਸਾਨੂੰ ਮਿਲੇ ਸੀ ਉਹ, ਉਦੋਂ ਵੀ ਅਸੀਂ <laughs> ਬਹੁਤ ਖੇਡੇ। ਰਸਮ ਨਾਲ ਬਿਸਕੋਤੀ ਤੇ ਰਸਮ ਦੰਦ ਤਾਂ ਨਹੀਂ ਲੱਗੇ ਤੇਰੇ ਹੱਥ ਨੂੰ? ਲੱਗੇ ਤਾਂ ਨਹੀਂ? ਹਾਂ, ਜਦ ਬਿਸਕੋਤੀ ਦੇਣਾ ਹੁੰਦਾ ਹੱਥ ਦੂਰ ਰੱਖ ਕੇ ਦੇ ਦਿੰਦਾ ਪੁੱਤ। ਓਕੇ। ਓ ਬੱਲੇ ਬੱਲੇ। ਏ ਆ ਏ ਆ ਭਾਈ ਨਹੀਂ ਬਾਈ।
ਪਾਲੂ ਨਾ।
ਉਹ ਲੈ, ਉਹ ਡਿੱਗ ਪਏ ਤੁਸੀਂ ਤਾਂ ਪਹਿਲਾਂ ਹੀ, ਤੋਰਨ ਤੋਂ ਪਹਿਲਾਂ ਹੀ ਡਿੱਗ ਪਏ। ਹੂੰ, ਇਹਨੂੰ ਕਹਿੰਦੇ ਲੱਸੀ ਹੋ ਗਈ, ਲੱਸੀ ਹੋ ਗਈ ਰਸਮ ਨਾਲ ਦੀ ਲੱਸੀ ਹੋ ਗਈ ਬਾਈ। ਚਲੋ ਹੁਣ ਖੜੇ ਹੋ ਜਾਓ।
ਸਾਡੇ ਮੋਟਰਸਾਈਕਲ
ਖੜ ਜਾ, ਗਿਰ ਗਿਆ ਤਾਂ ਹੁਣ ਉਹ ਰਸਮ।
ਲੈ ਜਾ
ਚੱਲ ਬਸ ਆ ਜਾ, ਹੁਣ ਚੱਲੀਏ ਘਰ ਨੂੰ ਪੁੱਤ, ਟਾਈਮ ਬਹੁਤ ਹੋ ਗਿਆ। ਰਸਮ ਕੋ ਕੁੱਟੋ ਜਾਣਾ ਉਹਨੇ।
ਲੈ ਜਾ ਪਾਲੂ।
ਰਸਮ ਪਿਆਨੋ ਲੈ, ਜਾਣ ਕੇ ਡਿੱਗਦੇ ਆ।
ਟੁੱਟ ਗਿਆ।
ਲੋ ਜੀ, ਅੱਜ ਆ ਗਿਆ ਸੈਚਰਡੇ ਤੇ ਪੰਜਾਬੀਆਂ ਲਈ ਸੈਚਰਡੇ ਸੰਡੇ ਤਾਂ ਬਹੁਤ ਜ਼ਿਆਦਾ ਖੁਸ਼ੀ ਦਾ ਦਿਨ ਆ। ਅੱਜ ਦੇ ਦਿਨ ਚੱਲਦੇ ਆ ਪੰਜਾਬੀਆਂ ਦੀ ਫੇਵਰੇਟ ਡਿਸ਼ ਪਰੌਂਠੇ, ਮੂਲੀ ਵਾਲੇ, ਉਹ ਵੀ ਆਲੂ ਵਾਲੇ ਨਹੀਂ ਚੱਲ ਰਹੇ, ਮੂਲੀ ਵਾਲੇ। ਇਹ ਸਿਆਲ ਦੇ ਪਹਿਲੇ ਪਰੌਂਠੇ ਸਾਡੇ। ਬੱਚਿਓ ਆ ਜਾਓ, ਤੁਸੀਂ ਵੀ ਖਾ ਲਓ।
ਬਾਏ।
ਉਹ ਖੜ ਜਾ, ਏਦਾਂ ਨਹੀਂ ਬਾਏ ਕਰਨੀ ਹੈਗੀ। ਹਾਂ ਲੋ ਜੀ, ਅੱਜ ਦਾ ਬਲੌਗ ਇੰਨਾ ਕੁ ਸੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਜੇ ਵਧੀਆ ਲੱਗਿਆ ਤਾਂ like, comment ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਲਾਈਕ, share, comment, subscribe ਕਰ, ਸਬਸਕ੍ਰਾਈਬ ਸਬਸਕ੍ਰਾਈਬ।
ਹਾਂ, ਇੱਧਰ ਨੂੰ ਤਾਂ ਫਿਰ ਇੱਧਰ ਨੂੰ, ਹਾਂ ਕਰ ਹੁਣ।
ਬਾਏ। ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਕੱਲ੍ਹ ਨੂੰ ਹਾਰ ਬਲਾਕ ਕਮੈਂਟ ਜ਼ਰੂਰ ਕਰੋ ਤੇ ਸ਼ੇਅਰ। ਸਾਰਿਆਂ ਨੂੰ ਬਾਏ bye Bye.
Bye bye.